ਅਰਜਨਦੀਪ ਸਿੰਘ ਮਿਹਨਤੀ ਅਤੇ ਸੰਘਰਸ਼ੀਲ ਇੱਕ ਲੜਕਾ ਸੀ। ਪਿੰਡ ਦੀ ਮਿੱਟੀ ਦੀ ਖੁਸ਼ਬੂ ਤੇ ਮਾਂ ਦੀਆਂ ਦੁਆਵਾਂ ਨੇ ਉਸ ਦੇ ਚਿਹਰੇ ਤੇ ਹਮੇਸ਼ਾ ਇੱਕ ਨੂਰ ਰੱਖਿਆ। ਇਹ ਛੋਟੀ ਉਮਰ ਤੋਂ ਹੀ ਸੱਚਾਈ ਅਤੇ ਇਨਸਾਫ ਦੇ ਲਈ ਲੜਦਾ ਆਇਆ ਸੀ। ਐਸੇ ਲੜਾਈ ਨੇ ਉਸ ਨੂੰ ਪੁਲਿਸ ਵਿਭਾਗ ਵਿੱਚ ਲਿਆਂਦਾ ਤੇ ਆਪਣੇ ਸੰਘਰਸ਼ ਅਤੇ ਲਗਨ ਨਾਲ ਉਹ ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਅਸਿਸਟੈਂਟ ਸਬ ਇੰਸਪੈਕਟਰ ਯਾਨੀ ਕਿ ਏਐਸਆਈ ਬਣ ਗਿਆ। ਜਦੋਂ ਦਸਵੀਂ ਪਾਸ ਕਰ ਰਿਹਾ ਸੀ ਤੇ ਉਦੋਂ ਹੀ ਪਿੰਡ ਦੀ ਇੱਕ ਲੜਕੀ ਪਲਕ ਦੇ ਨਾਲ ਉਸ ਦੀ ਮੁਲਾਕਾਤ ਹੁੰਦੀ ਹੈ ਤੇ ਉਸ ਦੇ ਨਾਲ ਉਸ ਦੀ ਸਗਾਈ ਹੋ ਜਾਂਦੀ ਹੈ। ਦੋਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਨੇ। ਪਲਕ ਦੀ ਸਾਦਗੀ, ਉਸ ਦੇ ਗੁਣਾਂ ਵਾਲੀਆਂ ਗੱਲਾਂ ਤੇ ਸੰਸਕਾਰਾਂ ਨੇ ਅਰਜਨਦੀਪ ਦਾ ਦਿਲ ਮੋਹ ਲਿਆ ਤੇ ਵਿਆਹ ਹੋਇਆ, ਘਰ ਵਸਿਆ। ਪਰ ਵਿਆਹ ਹੋਏ ਕੇਵਲ ਦੋ ਸਾਲ ਹੀ ਹੋਏ ਸਨ ਕਿ ਇੱਕ ਦਿਨ ਪਿੰਡ ਦੇ ਨਜ਼ਦੀਕ ਲੱਗਣ ਵਾਲੇ ਇੱਕ ਵੱਡੇ ਮੇਲੇ ਵਿੱਚ ਦੋਵੇਂ ਗਏ ਤੇ ਮੇਲੇ ਦੀ ਭੀੜ ਵਿੱਚ ਪਲਕ ਕਿਤੇ ਗੁੰਮ ਹੋ ਗਈ। ਅਰਜਨਦੀਪ ਨੇ ਪਾਗਲ ਹੋ ਕੇ ਪੂਰੇ ਮੇਲੇ ਵਿੱਚ ਲੱਭਿਆ, ਪੁਲਿਸ, ਅਖਬਾਰ, ਰਿਸ਼ਤੇਦਾਰ, ਹਰ ਥਾਂ ਲੱਭ ਲਿਆ, ਪਰ ਪਲਕ ਦਾ ਕੋਈ ਅਤਾ ਪਤਾ ਨਹੀਂ ਲੱਗਿਆ। ਉਹ ਦਿਨ, ਉਹ ਸਮਾਂ ਅਰਜਨਦੀਪ ਦੇ ਲਈ ਜ਼ਿੰਦਗੀ ਦਾ ਸਭ ਤੋਂ ਵੱਡਾ ਦੁੱਖ ਬਣ ਗਿਆ। ਪਰ ਜੀਵਨ ਨੇ ਕਦੇ ਰੁਕਣਾ ਨਹੀਂ ਸੀ। ਉਸ ਦੇ ਮਾਪਿਆਂ ਨੇ ਕਿਹਾ, ਪੁੱਤ, ਮਰਿਆ ਸਮਝ ਕੇ ਭੁੱਲ ਜਾ, ਜ਼ਿੰਦਗੀ ਹਜੇ ਲੰਮੀ ਹੈ। ਉਸ ਦਿਨ ਤੋਂ ਅਰਜਨਦੀਪ ਨੇ ਆਪਣੇ ਆਪ ਨੂੰ ਸੇਵਾ ਤੇ ਕੰਮ ਲਈ ਸਮਰਪਿਤ ਕਰ ਦਿੱਤਾ। ਉਹ ਪਲਕ ਨੂੰ ਮਰਿਆ ਹੋਇਆ ਸਮਝ ਕੇ ਅੱਗੇ ਵਧ ਗਿਆ, ਪਰ ਉਸ ਦਾ ਦਿਲ ਹਮੇਸ਼ਾ ਕਿਤੇ ਨਾ ਕਿਤੇ ਉਸ ਨੂੰ ਉਡੀਕਦਾ ਹੀ ਰਹਿੰਦਾ ਸੀ। ਏਐਸਆਈ ਅਰਜਨਦੀਪ ਸਿੰਘ ਆਪਣੀ ਨਵੀਂ ਪੋਸਟ ਦੇ ਦੂਜੇ ਹਫ਼ਤੇ ਸਵੇਰੇ ਸਵੇਰੇ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਦੇ ਲਈ ਗਿਆ। ਮੰਨਤ ਸੀ ਜੋ ਉਸਨੇ ਆਪਣੇ ਦਿਲ ਦੇ ਵਿੱਚ ਰੱਖੀ ਸੀ ਕਿ ਜਦੋਂ ਪੁਲਿਸ ਵਿੱਚ ਅੱਛਾ ਦਰਜਾ ਉਸ ਨੂੰ ਮਿਲੇਗਾ ਤਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦੇ ਲਈ ਯਾਨੀ ਕਿ ਮੱਥਾ ਟੇਕਣ ਦੇ ਲਈ ਜ਼ਰੂਰ ਆਵੇਗਾ। ਚੌਕਸ ਨਜ਼ਰਾਂ, ਹਮੇਸ਼ਾ ਅਫਸਰ ਦੀ ਚਾਲ, ਪਰ ਅੱਜ ਅੰਦਰੋਂ ਕੁਝ ਵੱਖਰੀ ਸ਼ਾਂਤੀ ਸੀ। ਉਹ ਪੌੜੀਆਂ ਤੋਂ ਚੜ੍ਹਦਾ ਹੋਇਆ ਦਰਬਾਰ ਸਾਹਿਬ ਦੇ ਦਰਵਾਜ਼ੇ ਵੱਲ ਵਧ ਰਿਹਾ ਸੀ। ਸਰੀਰ ਗੁਰੂ ਦੇ ਦਰ ਤੇ ਝੁਕਿਆ ਸੀ, ਪਰ ਮਨ ਕਿਸੇ ਅਣਜਾਣ ਬੇਚੈਨੀ ਵਿੱਚ ਵਸਦਾ ਜਾ ਰਿਹਾ ਸੀ। ਮੱਥਾ ਟੇਕਣ ਤੋਂ ਬਾਅਦ ਸਰੋਵਰ ਦੇ ਕੰਢੇ ਬੈਠ ਗਿਆ। ਪਾਣੀ ਵਿੱਚ ਆਪਣੀ ਪਰਛਾਈ ਦੇਖ ਰਿਹਾ ਸੀ। ਠੰਡੀ ਹਵਾ ਨੇ ਉਸ ਦੀ ਉਡੀਕ ਨੂੰ ਥੋੜਾ ਠੰਡਾ ਕੀਤਾ, ਪਰ ਅਚਾਨਕ ਉਸ ਦੀ ਨਜ਼ਰ ਮੋੜ ਆਈ। ਦਰਬਾਰ ਸਾਹਿਬ ਦੇ ਬਾਹਰ ਆਇਆ ਤੇ ਦਰਬਾਰ ਸਾਹਿਬ ਦੇ ਸਾਹਮਣੇ ਇੱਕ ਛੋਟਾ ਜਿਹਾ ਢਾਬਾ ਸੀ, ਯਾਨੀ ਕਿ ਚਾਹ ਪਾਣੀ ਦਾ ਇੱਕ ਹੋਟਲ ਸੀ। ਉਸ ਦੀਆਂ ਅੱਖਾਂ ਉਸ ਢਾਬੇ ਉੱਪਰ ਕੰਮ ਕਰ ਰਹੀ ਇੱਕ ਔਰਤ ਉੱਪਰ ਟਿਕ ਗਈਆਂ। ਉਹ ਚੁੱਪਚਾਪ ਸਾਈਡ ਤੇ ਬੈਠ ਕੇ ਦੇਖ ਰਿਹਾ ਸੀ। ਜੋ ਔਰਤ ਉੱਥੇ ਚਾਹ ਦੀਆਂ ਪਿਆਲੀਆਂ ਨੂੰ ਧੋ ਰਹੀ, ਚਿਹਰੇ ਉੱਪਰ ਥਕਾਵਟ, ਹੱਥਾਂ ਉੱਪਰ ਛਾਲੇ, ਪਰ ਚਾਲ ਉਹੀ ਵੀਹ ਸਾਲ ਪੁਰਾਣੀ ਸੀ। ਉਸ ਦੀਆਂ ਅੱਖਾਂ ਫੜਕ ਗਈਆਂ। ਬੋਲਿਆ, ਪਲਕ। ਉਹ ਆਪਣੀਆਂ ਨਜ਼ਰਾਂ ਨੂੰ ਮਲ ਕੇ ਦੇਖਣ ਲੱਗਿਆ। ਦਿਲ ਧੜਕਣ ਲੱਗਾ, ਪੈਰ ਕੰਬਣ ਲੱਗੇ। ਉਹ ਹੋਟਲ ਵੱਲ ਵਧਿਆ। ਦਿਲ ਦੀ ਧੜਕਣ ਹੁਣ ਕਮਜ਼ੋਰ ਨਹੀਂ, ਬਲਕਿ ਹੋਰ ਤੇਜ਼ ਹੋ ਰਹੀ ਸੀ। ਉਸਨੇ ਹੋਟਲ ਦੇ ਮਾਲਕ ਨੂੰ ਪੁੱਛਿਆ, ਇਹ ਔਰਤ ਕੌਣ ਹੈ? ਤਾਂ ਮਾਲਕ ਨੇ ਕਿਹਾ, ਇਹ ਦੋ ਸਾਲ ਤੋਂ ਇੱਥੇ ਕੰਮ ਕਰ ਰਹੀ ਹੈ, ਨਾ ਪੁੱਛੋ, ਆਪਣਾ ਕੋਈ ਅਤਾ ਪਤਾ ਨਹੀਂ ਦਿੰਦੀ। ਆਈ ਤਾਂ ਸੀ, ਪਰ ਬੜੀ ਹੀ ਹਾਲਤ ਖਰਾਬ ਸੀ। ਅਰਜਨਦੀਪ ਦੇ ਹੱਥ ਪਸੀਨੋ ਪਸੀਨ ਹੋ ਗਏ। ਉਹ ਔਰਤ ਦੇ ਕੋਲ ਪਹੁੰਚਿਆ ਅਤੇ ਜਾ ਕੇ ਕਿਹਾ, ਪਲਕ। ਉਹ ਔਰਤ ਹੜਬੜਾ ਕੇ ਪਿੱਛੇ ਮੁੜੀ। ਉਸ ਦੀਆਂ ਨਜ਼ਰਾਂ ਅਰਜਨਦੀਪ ਤੇ ਟਿਕ ਗਈਆਂ। ਪਹਿਲਾਂ ਹੈਰਾਨੀ, ਫਿਰ ਡਰ। ਉਹ ਪਿੱਛੇ ਹਟਣ ਲੱਗੀ। ਤੂੰ ਅਰਜੁਨ? ਉਸ ਦੀ ਆਵਾਜ਼ ਕੰਬ ਰਹੀ ਸੀ। ਹਾਂ ਮੈਂ। ਤੂੰ ਕਿੱਥੇ ਚਲੀ ਗਈ ਸੀ? ਤੂੰ ਕਿੱਧਰ ਰਹੀ? ਉਹ ਥਿਰਕ ਗਈ। ਉਸ ਦੇ ਹੱਥਾਂ ਤੋਂ ਕਟੋਰੀਆਂ ਡਿੱਗ ਪਈਆਂ। ਮੈਂ ਮੈਂ ਗੁਲਾਮ ਬਣ ਗਈ ਸੀ, ਉਸਨੇ ਹੌਲੀ ਜਿਹੇ ਕਿਹਾ। ਅਰਜਨਦੀਪ ਦੀਆਂ ਅੱਖਾਂ ਪਾਣੀ ਨਾਲ ਭਰ ਗਈਆਂ। ਕੌਣ ਸੀ ਉਹ? ਕਿੱਥੇ ਸੀ ਤੂੰ? ਉਸਨੇ ਜ਼ੋਰ ਨਾਲ ਪੁੱਛਿਆ। ਪਲਕ ਨੇ ਵੀ ਹਾਂ ਭਰ ਕੇ ਆਖਿਆ, ਮੇਲੇ ਵਿੱਚ ਕਿਧਰੇ ਗੁੰਮ ਹੋ ਗਈ ਸੀ। ਇੱਕ ਔਰਤ ਨੇ ਦੱਸਿਆ ਕਿ ਤੈਨੂੰ ਲੱਭ ਲਿਆ। ਮੈਂ ਉਸ ਦੇ ਕੋਲ ਚਲੀ ਗਈ, ਪਰ ਉਹ ਮਾਫੀਆ ਸੀ। ਮੈਨੂੰ ਇੱਕ ਚਮਚੀ ਤਰ੍ਹਾਂ ਰੱਖਿਆ ਗਿਆ। ਬਹੁਤ ਕੁਝ ਸਹਿਣਾ ਪਿਆ। ਫਿਰ ਇੱਕ ਦਿਨ ਮੈਂ ਉੱਥੋਂ ਭੱਜ ਆਈ। ਉਹ ਰੋ ਰਹੀ ਸੀ। ਅਤੇ ਤੂੰ ਕਿਉਂ ਨਹੀਂ ਆਈ? ਘਰ ਕਿਉਂ ਨਹੀਂ ਆਈ? ਅਸੀਂ ਹਮੇਸ਼ਾ ਤੇਰੀ ਉਡੀਕ ਕਰ ਰਹੇ ਸੀ। ਤੇ ਉਸ ਤੋਂ ਬਾਅਦ ਕਿਸੇ ਨੇ ਮੈਨੂੰ ਕਹਿ ਦਿੱਤਾ ਕਿ ਉਹ ਤਾਂ ਤੈਨੂੰ ਮਰਿਆ ਹੋਇਆ ਸਮਝ ਲਿਆ ਹੈ, ਇਸ ਕਰਕੇ ਮੈਂ ਘਰ ਦੇ ਵਿੱਚ ਨਹੀਂ ਆਈ। ਅਰਜਨਦੀਪ ਬੇਹਾਲ ਹੋ ਗਿਆ। ਉਹ ਪਲਕ ਨੂੰ ਚੁੱਪ ਕਰਾਉਣ ਲੱਗਿਆ, ਮੈਂ ਜਿੰਦਾ ਹਾਂ ਤੇ ਤੂੰ ਵੀ, ਆ ਚੱਲ ਘਰੇ ਚੱਲੀਏ। ਪਰ ਇਹ ਮਾਮਲਾ ਇੱਥੇ ਖਤਮ ਹੋਣ ਵਾਲਾ ਨਹੀਂ ਸੀ। ਜਦ ਉਹ ਦੋਵੇਂ ਘਰ ਵਾਪਸ ਆਉਣ ਲੱਗੇ ਤਾਂ ਰਸਤੇ ਵਿੱਚ ਮਾਫੀਆ ਗਰੁੱਪ ਨੇ ਉਹਨਾਂ ਨੂੰ ਰੋਕ ਲਿਆ। ਉਹ ਲੋਕ ਜੋ ਪਲਕ ਨੂੰ ਫੜਨ ਦੇ ਲਈ ਆਏ ਸਨ। ਇਹ ਸਾਡਾ ਮਾਲ ਹੈ, ਉਹ ਚੀਕਾਂ ਮਾਰ ਰਹੇ ਸਨ। ਅਰਜਨਦੀਪ ਨੇ ਆਪਣੀ ਸਰਕਾਰੀ ਰਿਵਾਲਵਰ ਕੱਢ ਲਈ। ਮੈਂ ਏਐਸਆਈ ਅਰਜਨਦੀਪ ਸਿੰਘ ਹਾਂ, ਜਿਸ ਦੀ ਹਿੰਮਤ ਹੋਵੇ ਸਾਹਮਣੇ ਆ ਜਾਵੇ। ਇੱਕ ਗੰਭੀਰ ਲੜਾਈ ਹੋਈ। ਪੁਲਿਸ ਦੀ ਟੀਮ ਨੂੰ ਰਵਾਨਾ ਕੀਤਾ ਗਿਆ। ਆਖਰ ਉਹ ਸਾਰੇ ਗੈਂਗ ਫੜੇ ਗਏ ਤੇ ਪਲਕ ਨੂੰ ਇਨਸਾਫ ਮਿਲਿਆ ਗਿਆ। ਜੀ ਹਾਂ, ਇਹ ਦਰਬਾਰ ਸਾਹਿਬ ਜਾਂਦੇ ਤੇ ਦਰਬਾਰ ਸਾਹਿਬ ਦੇ ਵਿੱਚ ਉਹਨਾਂ ਦੇ ਨਾਲ ਇੱਕ ਐਡਾ ਚਮਤਕਾਰ ਹੋਇਆ ਕਿ ਕਿਵੇਂ ਉਸ ਦੀ ਜੋ ਕਿ ਕਾਫੀ ਸਮਾਂ ਪਹਿਲਾਂ ਗੁੰਮ ਹੋ ਚੁੱਕੀ ਸੀ, ਪਰ ਹੁਣ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਉਹਨਾਂ ਨੂੰ ਆ ਕੇ ਮਿਲੀ। ਪਰ ਇਹ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਅੱਗੇ ਅੱਗੇ ਦੇਖਿਓ ਉਸ ਨੂੰ ਜ਼ਿੰਦਗੀ ਦੇ ਵਿੱਚ ਕਿਹੜੇ-ਕਿਹੜੇ ਸੰਘਰਸ਼ਾਂ ਦਾ, ਕਿਹੜੀਆਂ-ਕਿਹੜੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬਣੇ ਰਹੋ video ਦੇ ਅੰਤ ਤੱਕ, ਕੱਲੀ-ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਅਰਜਨਦੀਪ ਪਲਕ ਨੂੰ ਆਪਣੇ ਘਰ ਲੈ ਆਉਂਦਾ ਹੈ, ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਪਿੰਡ ਵਿੱਚ ਚਰਚਾ ਹੋ ਜਾਂਦੀ ਹੈ ਕਿ ਪਲਕ ਮੁੜ ਆ ਗਈ। ਕਈ ਲੋਕ ਖੁਸ਼, ਕਈ ਅਜੀਬ ਨਜ਼ਰਾਂ ਨਾਲ ਦੇਖਣ ਵਾਲੇ। ਕੁਝ ਔਰਤ ਦੀ ਪਿੱਠ ਪਿੱਛੇ ਬੁਰਾਈਆਂ ਵੀ ਕਰਦੀਆਂ, ਕਹਿੰਦੇ ਕਿੱਥੇ ਰਹੀ, ਕਿਹੜਾ ਮੂੰਹ ਲੈ ਕੇ ਆ ਗਈ, ਇਹ ਤਾਂ ਲੋਕਾਂ ਦੀਆਂ ਅੱਖਾਂ ਵਿੱਚ ਧੂਲ ਪਾਉਣ ਆਈ ਹੈ। ਪਲਕ ਨੂੰ ਇਹ ਗੱਲਾਂ ਹਮੇਸ਼ਾ ਚੁੱਭਦੀਆਂ, ਪਰ ਉਹ ਚੁੱਪ ਰਹਿੰਦੀ। ਪਰ ਅਰਜਨਦੀਪ ਜਿਵੇਂ ਸਿਰ ਤੇ ਹੱਥ ਰੱਖ ਕੇ ਕਹਿੰਦਾ, ਤੂੰ ਮੇਰੀ ਹੈ, ਲੋਕ ਕੀ ਕਹਿੰਦੇ ਐ ਕਿਸੇ ਦੀ ਪਰਵਾਹ ਨਾ ਕਰ। ਉਹ ਦੋਵੇਂ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰਦੇ ਨੇ, ਪਰ ਪਲਕ ਦੇ ਮਨ ਵਿੱਚ ਅਜੇ ਵੀ ਕਈ ਅਣਖੁੱਲੇ ਰਾਜ਼ ਸਨ। ਇੱਕ ਰਾਜ਼ ਜੋ ਅਰਜਨਦੀਪ ਨੂੰ ਵੀ ਕਦੇ ਨਹੀਂ ਦੱਸਿਆ। ਜਦ ਉਹ ਉਸ ਮਾਫੀਆ ਗਰੁੱਪ ਦੇ ਕਬਜ਼ੇ ਵਿੱਚ ਸੀ ਤਦ ਉਸ ਦੇ ਕੋਖ ਵਿੱਚ ਉਸ ਦਾ ਬੱਚਾ ਸੀ। ਉਸ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ, ਪਰ ਉਹ ਬੱਚਾ ਉਸ ਤੋਂ ਕਿਸੇ ਨੇ ਖੋਹ ਲਿਆ ਸੀ। ਉਸ ਦਿਨ ਤੋਂ ਉਸ ਦਾ ਦਿਲ ਆਪਣੇ ਪੁੱਤਰ ਦੀ ਖੋਜ ਵਿੱਚ ਸੀ। ਉਹ ਅਰਜਨਦੀਪ ਨੂੰ ਦੱਸਦੀ ਹੈ ਕਿ ਮੈਂ ਤੇਰਾ ਪੁੱਤਰ ਜਨਮ ਦਿੱਤਾ, ਉਹ ਮਾਫੀਆ ਲੈ ਗਏ। ਅਰਜਨਦੀਪ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਉਹ ਕਹਿੰਦਾ, ਸਾਡਾ ਪੁੱਤਰ ਹੈ ਕਿੱਥੇ? ਪਤਾ ਨਹੀਂ। ਉਹ ਲੋਕ ਕਹਿੰਦੇ ਹਨ ਕਿ ਉਸ ਨੂੰ ਵੀ ਵੇਚ ਦਿੱਤਾ। ਮਾਫੀਆ ਨੇ ਦਿੱਲੀ ਜਾ ਕੇ ਕਿਸੇ ਨੂੰ ਵੇਚਿਆ ਹੈ। ਇਸ ਦੇ ਬਾਰੇ ਉਸ ਨੇ ਆਪਣੇ ਪਤੀ ਨੂੰ ਦੱਸਿਆ। ਅਰਜਨਦੀਪ ਹੁਣ ਆਪਣੇ ਪੁੱਤਰ ਦੀ ਖੋਜ ਦੀ ਕਸਮ ਖਾਂਦਾ ਹੈ। ਹੁਣ ਆਪਣੇ ਵਧੀਆ ਅਫਸਰਾਂ ਦੀ ਟੀਮ ਤਿਆਰ ਕਰਦਾ ਹੈ, ਪੁਰਾਣੀਆਂ ਫਾਈਲਾਂ ਖੋਲ੍ਹਦਾ ਹੈ, ਆਪਣੇ ਮਾਫੀਆ ਗਰੁੱਪ ਦੀ ਜੜ ਤੱਕ ਪਹੁੰਚਦਾ ਹੈ। ਇੱਕ ਤਰੱਕੀ ਦੇ ਬਾਵਜੂਦ ਉਹ ਵਧੀਆ ਅਫਸਰ ਨਹੀਂ, ਸਿਰਫ ਇੱਕ ਪਿਤਾ ਬਣ ਜਾਂਦਾ ਹੈ। ਦਿੱਲੀ ਦੀਆਂ ਸੜਕਾਂ, ਅੰਧੇਰੇ ਗੁਆਂਢ, ਹੋਟਲਾਂ, ਔਰਫਨੇਜ, ਉਹ ਸਾਰੀਆਂ ਕੱਲੀਆਂ ਕੱਲੀਆਂ ਚੀਜ਼ਾਂ ਖੰਗਾਲਦਾ ਹੈ। ਇੱਕ ਦਿਨ ਦਿੱਲੀ ਦੇ ਇੱਕ ਅਨਾਥ ਆਸ਼ਰਮ ਤੋਂ ਇਸ਼ਾਰਾ ਮਿਲਦਾ ਹੈ। ਉਸ ਦਾ ਪੁੱਤਰ ਸਾਹਿਲ ਦੀ ਪਹਿਚਾਣ ਕਰਵਾ ਕੇ ਦੱਸਿਆ ਜਾਂਦਾ ਹੈ ਕਿ ਉਹ ਪੂਨਮ ਨਾਮ ਦੀ ਔਰਤ ਦੇ ਕੋਲ ਪਲਿਆ ਗਿਆ ਹੈ। ਪੂਨਮ, ਜਿਸ ਦਾ ਪਤੀ ਇੱਕ ਮਾਫੀਆ ਗੈਂਗ ਦਾ ਹਿੱਸਾ ਸੀ। ਅਰਜਨਦੀਪ ਆਪਣੇ ਪੁੱਤਰ ਨੂੰ ਲੈਣ ਜਾਂਦਾ ਹੈ, ਪਰ ਪੁੱਤਰ ਸਾਹਿਲ ਹੁਣ ਬਾਰਾਂ ਸਾਲ ਦਾ ਹੋ ਗਿਆ। ਉਹ ਸਮਝਦਾ ਨਹੀਂ ਸੀ ਕਿ ਅਰਜਨਦੀਪ ਉਸ ਦਾ ਪਿਤਾ ਹੈ। ਉਹ ਪੁੱਤਰ ਮਾਂ ਪਿਓ ਸਮਝਣ ਤੋਂ ਇਨਕਾਰ ਕਰ ਦਿੰਦਾ ਹੈ। ਉਹ ਕਹਿੰਦਾ ਹੈ ਕਿ ਮੈਂ ਪੂਨਮ ਮਾਂ ਦੇ ਨਾਲ ਰਹਿਣਾ ਹੈ, ਤੁਸੀਂ ਕੌਣ ਹੋ? ਪਲਕ ਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗ ਜਾਂਦੇ ਨੇ, ਉਹ ਬੇਹੋਸ਼ ਹੋ ਜਾਂਦੀ ਹੈ। ਅਰਜਨਦੀਪ ਕਹਿੰਦਾ, ਇਹ ਸਾਡਾ ਪੁੱਤਰ ਹੈ, ਇਹ ਸਾਡੇ ਪਿਆਰ ਦੇ ਕਾਬਲ ਹੈ, ਇਹ ਸਾਡਾ ਖੂਨ ਹੈ। ਅੰਤ ਵਿੱਚ ਪੁਲਿਸ ਰੇਡ ਕਰਦੀ ਹੈ ਤੇ ਉਸ ਪੂਰੇ ਗੈਂਗ ਨੂੰ ਕਾਬੂ ਕੀਤਾ ਜਾਂਦਾ ਹੈ। ਪੂਨਮ ਨੇ ਹੀ ਸਾਹਿਲ ਨੂੰ ਪਾਲਿਆ, ਪਰ ਗਲਤ ਰਸਤੇ 'ਚ। ਅਰਜਨਦੀਪ ਆਪਣੇ ਪੁੱਤਰ ਨੂੰ ਇੱਕ ਵਾਰੀ ਗਲੇ ਲਾਉਂਦਾ ਹੈ। ਉਹ ਕਹਿੰਦਾ ਹੈ, ਮੇਰਾ ਪੁੱਤਰ, ਤੇਰਾ ਨਾਂ ਸਾਹਿਲ ਨਹੀਂ, ਤੂੰ ਸਾਡੇ ਅਰਮਾਨਾਂ ਦਾ ਦੀਪਕ ਹੈ, ਤੂੰ ਅਮਨਦੀਪ ਹੈ। ਅਮਨਦੀਪ ਚੁੱਪ, ਪਰ ਪਲਕ ਦੀਆਂ ਅੱਖਾਂ ਦੇ ਹੰਝੂ ਅਤੇ ਪਿਓ ਦੀਆਂ ਹਥੇਲੀਆਂ ਦੀ ਗਰਮੀ ਆਪਣੇ ਖੂਨ ਦੀ ਗਰਮੀ ਜਾਪਣ ਲੱਗਦੀ ਹੈ। ਉਹ ਗਲੇ ਲੱਗ ਜਾਂਦਾ ਹੈ ਅਤੇ ਬੋਲਦਾ ਹੈ, ਮਾਂ, ਪਿਤਾ ਜੀ। ਦਰਬਾਰ ਸਾਹਿਬ ਦੇ ਬਾਹਰ ਜੋ ਕਹਾਣੀ ਮੁੜ ਜੁੜੀ ਸੀ, ਹੁਣ ਉਹ ਮੁਕੰਮਲ ਹੋ ਗਈ, ਪਰ ਇਸ ਵਾਰੀ ਉਹਨਾਂ ਦੇ ਨਾਲ ਅਮਨਦੀਪ ਵੀ ਸੀ। ਤਿੰਨੇ ਇੱਕ ਨਵੇਂ ਜੀਵਨ ਦੀ ਸ਼ੁਰੂਆਤ ਕਰਦੇ ਨੇ, ਜਿੱਥੇ ਪਿਆਰ, ਵਿਸ਼ਵਾਸ ਅਤੇ ਪਰਿਵਾਰ ਜੋ ਸਭ ਤੋਂ ਵੱਡਾ ਧਰਮ ਹੁੰਦਾ ਹੈ। ਜੀ ਹਾਂ, ਇਹ ਕਹਾਣੀ ਹਜੇ ਇੱਥੇ ਮੁੱਕਦੀ ਨਹੀਂ ਹੈ। ਹਜੇ ਇਸ ਕਹਾਣੀ ਦੇ ਵਿੱਚ ਹੋਰ ਵੀ ਕਾਫੀ ਕੁਝ ਆਉਣ ਵਾਲਾ ਹੈ, ਜੋ ਕਿ ਕਦੇ ਆਪਾਂ ਜ਼ਿੰਦਗੀ ਦੇ ਵਿੱਚ ਐਦਾਂ ਐਦਾਂ ਦੇ ਮੋੜ ਆ ਜਾਂਦੇ ਨੇ ਜਿਸ ਦੇ ਬਾਰੇ ਆਪਾਂ ਸੋਚਦੇ ਵੀ ਨਹੀਂ। ਅਮਨਦੀਪ ਨੂੰ ਆਪਣੇ ਮਾਪਿਆਂ ਦੀ ਹਕੀਕਤ ਸਮਝ ਆਉਣ ਲੱਗੀ। ਉਸ ਦੇ ਦਿਲ ਵਿੱਚ ਇੱਕ ਅਜੀਬ ਲੜੀ ਚੇਪ ਚੱਲ ਰਹੀ ਸੀ। ਜਦੋਂ ਛੋਟਾ ਸੀ, ਪੂਨਮ ਨੇ ਉਸ ਨੂੰ ਇਹ ਦੱਸਿਆ ਸੀ ਕਿ ਤੇਰੇ ਮਾਪੇ ਤੈਨੂੰ ਛੱਡ ਗਏ ਸਨ, ਪਰ ਹੁਣ ਅਸਲ ਸੱਚਾਈ ਸਾਹਮਣੇ ਸੀ। ਉਸਨੇ ਅਹਿਸਾਸ ਕੀਤਾ ਕਿ ਇਹ ਲੋਕ ਜੋ ਹੁਣ ਸਾਹਮਣੇ ਖੜੇ ਹਨ, ਇਹੀ ਉਸ ਦੇ ਅਸਲੀ ਮਾਪੇ ਨੇ। ਉਹ ਪਿਛਲੇ ਸਾਲਾਂ ਤੋਂ ਸਭ ਕੁਝ ਭੁੱਲ ਸਮਝ ਗਿਆ ਸੀ। ਉਸਨੇ ਆਪਣੇ ਪਿਓ ਅਰਜਨਦੀਪ ਅਤੇ ਮਾਂ ਪਲਕ ਨੂੰ ਗਲੇ ਲਾ ਲਿਆ। ਉਸ ਦੀਆਂ ਅੱਖਾਂ ਵਿੱਚ ਹੰਝੂ, ਪਰ ਦਿਲ ਦੇ ਵਿੱਚ ਪਿਆਰ ਸੀ। ਅਮਨਦੀਪ ਨੇ ਅਰਜਨਦੀਪ ਨੂੰ ਦੱਸਿਆ ਕਿ ਪਿਤਾ ਜੀ, ਮੈਂ ਤੁਹਾਡੇ ਵਰਗਾ ਅਫਸਰ ਬਣਨਾ ਚਾਹੁੰਦਾ ਹਾਂ। ਇਹ ਸੁਣ ਕੇ ਅਰਜਨਦੀਪ ਦੀਆਂ ਅੱਖਾਂ ਹੋਰ ਜ਼ਿਆਦਾ ਚਮਕੀਆਂ। ਪੁੱਤ, ਇਹ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਸੁਪਨਾ ਹੈ ਕਿ ਤੂੰ ਅੱਗੇ ਵਧੇ। ਪਲਕ ਨੇ ਵੀ ਆਪਣੀ ਹਿੰਮਤ ਸਮੇਟ ਕੇ ਘਰ ਦੀ ਜ਼ਿੰਦਗੀ ਨਵੀਂ ਸ਼ੁਰੂ ਕਰ ਦਿੱਤੀ ਅਤੇ ਉਸ ਤੋਂ ਬਾਅਦ ਦਰਬਾਰ ਸਾਹਿਬ ਦੇ ਵਿੱਚ ਅਕਸਰ ਹੀ ਉਹ ਸੇਵਾ ਕਰਨ ਲਈ ਜਾਂਦੇ। ਹੁਣ ਉਹਨਾਂ ਦੇ ਕੋਲ ਉਹਨਾਂ ਦਾ ਬੱਚਾ ਵੀ ਵਾਪਸ ਆ ਚੁੱਕਿਆ ਸੀ, ਪਰ ਜ਼ਿੰਦਗੀ ਦੇ ਵਿੱਚ ਕਿਹੜੇ ਮੋੜ ਤੇ ਕੀ ਹੋ ਜਾਵੇ, ਇਸ ਦੇ ਬਾਰੇ ਆਪਾਂ ਨੂੰ ਪਤਾ ਨਹੀਂ ਹੁੰਦਾ। ਪਲਕ ਦੀ ਜ਼ਿੰਦਗੀ ਦੇ ਵਿੱਚ ਇੱਕ ਅਤੀਤ ਦਾ ਐਸਾ ਪੰਨਾ ਸੀ ਜੋ ਉਸਨੇ ਸਭ ਤੋਂ ਲੁਕਾ ਰੱਖਿਆ ਸੀ। ਕਾਲਜ ਦੇ ਦਿਨਾਂ ਦੇ ਵਿੱਚ ਇੱਕ ਲੜਕਾ ਜਿਸ ਦਾ ਨਾਮ ਵਿਕਰਮਜੀਤ। ਵਿਕਰਮਜੀਤ ਖੁਦ ਵਿੱਚ ਇੱਕ ਅਮੀਰ ਘਰਾਣੇ ਦਾ ਵਾਰਸ ਸੀ, ਪਰ ਉਸ ਦਾ ਮਨ ਮਾੜਾ ਤੇ ਇਰਾਦੇ ਹੋਰ ਵੀ ਖਤਰਨਾਕ ਸਨ। ਉਹ ਪਲਕ ਨਾਲ ਪਿਆਰ ਦਾ ਨਾਟਕ ਕਰਦਾ ਸੀ, ਪਰ ਉਸ ਦਾ ਮਨਸੂਬਾ ਸਿਰਫ ਉਸ ਦੀ ਆਪਣੀ ਮਲਕੀਅਤ ਬਣਾਉਣ ਦਾ ਸੀ। ਜਦ ਪਲਕ ਨੂੰ ਸੱਚਾਈ ਦਾ ਪਤਾ ਲੱਗਿਆ ਤਾਂ ਉਸ ਤੋਂ ਟੁੱਟ ਗਈ। ਪਲਕ ਨੇ ਆਪਣੇ ਮਾਪਿਆਂ ਦੀ ਮਰਜ਼ੀ ਦੇ ਨਾਲ ਅਰਜਨਦੀਪ ਦੇ ਨਾਲ ਵਿਆਹ ਕਰ ਲਿਆ। ਇਹ ਗੱਲ ਵਿਕਰਮਜੀਤ ਦੇ ਲਈ ਹੰਕਾਰ ਨਹੀਂ, ਹਾਰ ਸੀ। ਉਸ ਨੇ ਕਹਿ ਦਿੱਤਾ ਸੀ ਕਿ ਇਹ ਵਿਆਹ ਤੇਰਾ ਆਖਰੀ ਸੁੱਖ ਹੋਵੇਗਾ ਪਲਕ, ਮੈਂ ਤੇਰੇ ਨਸੀਬਾਂ ਨੂੰ ਆਪਣੇ ਹੱਥੀਂ ਲਿਖਾਂਗਾ। ਵਿਆਹ ਤੋਂ ਕੁਝ ਮਹੀਨੇ ਬਾਅਦ ਜਦ ਪਲਕ ਤੇ ਅਰਜਨਦੀਪ ਮੇਲੇ ਗਏ ਤਾਂ ਉੱਥੇ ਇੱਕ ਪਰਛਾਵੇਂ ਨੇ ਆਪਣਾ ਜਾਲ ਤਾਣ ਲਿਆ। ਵਿਕਰਮਜੀਤ ਜੋ ਅਜਿਹੇ ਮੌਕੇ ਦੀ ਉਡੀਕ ਕਰ ਰਿਹਾ ਸੀ, ਆਪਣੇ ਲੋਕਾਂ ਦੇ ਰਾਹੀਂ ਪਲਕ ਨੂੰ ਅਗਵਾ ਕਰ ਲੈਂਦਾ ਹੈ। ਪਲਕ ਨੂੰ ਇੱਕ ਗੱਡੀ ਦੇ ਵਿੱਚ ਬਿਠਾ ਲਿਆ ਜਾਂਦਾ ਹੈ ਅਤੇ ਉਸ ਦੇ ਬਾਅਦ ਉਸ ਨੂੰ ਅਰਜਨਦੀਪ ਦੇ ਨਾਮ ਲੈ ਲੈ ਕੇ ਚੀਕਾਂ ਮਾਰਦੀ ਹੈ, ਪਰ ਮੇਲੇ ਦੀ ਭੀੜ ਦੇ ਵਿੱਚ ਉਸ ਦੀ ਆਵਾਜ਼ ਦੱਬ ਜਾਂਦੀ ਹੈ। ਅਰਜਨਦੀਪ ਪਾਗਲਾਂ ਵਾਂਗ ਪਲਕ ਨੂੰ ਲੱਭਦਾ ਹੈ, ਪਰ ਅਸਫਲ। ਵਿਕਰਮਜੀਤ ਨੇ ਉਸ ਨੂੰ ਇੱਕ ਮਾਫੀਆ ਰਿੰਗ ਦੇ ਕੋਲ ਵੇਚ ਦਿੱਤਾ। ਉਸ ਦੀ ਸੋਚ ਸੀ ਕਿ ਜੇ ਮੈਂ ਪਲਕ ਨੂੰ ਆਪਣਾ ਨਹੀਂ ਰੱਖ ਸਕਿਆ ਤਾਂ ਕਿਸੇ ਹੋਰ ਦੀ ਵੀ ਨਹੀਂ ਹੋਣ ਦੇਵਾਂਗਾ। ਕਈ ਸਾਲਾਂ ਬਾਅਦ ਜਦ ਅਰਜਨਦੀਪ ਏਐਸਆਈ ਬਣੇ, ਦੂਜੇ ਵਿਭਾਗ ਚਲਿਆ ਗਿਆ, ਤਾਂ ਪਲਕ ਜਦ ਮਿਲਣ ਦੇ ਵਿੱਚ ਕਾਮਯਾਬ ਹੋਈ ਤਾਂ ਤਬਾਹੀ ਉਸ ਦੀ ਜ਼ਿੰਦਗੀ ਵਿੱਚ ਆਈ ਤਾਂ ਉਸ ਨੇ ਕਿਸੇ ਨੂੰ ਨਹੀਂ ਦੱਸੀ। ਹੁਣ ਦਰਬਾਰ ਸਾਹਿਬ ਦੇ ਬਾਹਰ ਇੱਕ ਛੋਟੇ ਜਿਹੇ ਹੋਟਲ ਵਿੱਚ ਕੰਮ ਕਰ ਰਹੀ ਸੀ। ਉਸ ਦੀ ਸੋਚ ਸੀ, ਮੈਂ ਸ਼ਰੀਫ ਲੋਕਾਂ ਦੀ ਦੁਨੀਆ ਵਿੱਚ ਵਾਪਸ ਜਾ ਸਕਦੀ ਹਾਂ, ਪਰ ਰੱਬ ਦੀ ਮਰਜ਼ੀ ਕੁਝ ਹੋਰ ਸੀ। ਅਰਜਨਦੀਪ ਨੇ ਜਦੋਂ ਉਸ ਨੂੰ ਉੱਥੇ ਦੇਖ ਲਿਆ ਤਾਂ ਦੋਵੇਂ ਫਿਰ ਤੋਂ ਮਿਲ ਗਏ। ਉਹਦੇ ਹੌਸਲੇ ਨੇ ਪਲਕ ਨੂੰ ਮੁੜ ਜੀਣ ਦੀ ਆਸ ਦਿੱਤੀ, ਪਰ ਖਤਰਾ ਹਜੇ ਖਤਮ ਨਹੀਂ ਹੋਇਆ ਸੀ। ਵਿਕਰਮਜੀਤ ਨੂੰ ਪਤਾ ਲੱਗ ਗਿਆ ਕਿ ਪਲਕ ਮੁੜ ਜੀ ਰਹੀ ਹੈ, ਉਸ ਦਾ ਬੱਚਾ ਵੀ ਉਸ ਨੂੰ ਮਿਲ ਗਿਆ ਹੈ। ਉਸ ਦੇ ਮਨ ਦੇ ਵਿੱਚ ਫਿਰ ਨਫ਼ਰਤ ਦੀ ਅੱਗ ਛੜਕ ਰਹੀ ਸੀ। ਉਸ ਨੇ ਆਪਣੇ ਨਵੇਂ ਰਾਖੀਏ ਭੇਜ ਕੇ ਪਲਕ ਤੇ ਅਰਜਨਦੀਪ ਦੇ ਉੱਪਰ ਨਜ਼ਰ ਰੱਖਣ ਦੇ ਲਈ ਕਿਹਾ। ਕਈ ਵਾਰੀ ਰਾਤ ਨੂੰ ਪਲਕ ਨੂੰ ਐਸਾ ਮਹਿਸੂਸ ਹੁੰਦਾ ਕਿ ਕੋਈ ਉਹਨਾਂ ਦੇ ਘਰੇ ਨੇੜੇ ਤੇੜੇ ਘੁੰਮ ਰਿਹਾ ਹੈ। ਅਰਜਨਦੀਪ ਨੂੰ ਵੀ ਸਮਝ ਗਿਆ ਸੀ ਕਿ ਕੋਈ ਉਹਨਾਂ ਦਾ ਪਿੱਛਾ ਕਰ ਰਿਹਾ ਹੈ। ਉਸ ਨੇ ਪੁਲਿਸ ਦੀ ਟੀਮ ਬਣਾਈ, ਪਰ ਇਹ ਜੰਗ ਆਸਾਨ ਨਹੀਂ ਸੀ। ਵਿਕਰਮਜੀਤ ਨੇ ਸਿਰਫ ਆਪਣਾ ਹੱਲਾ ਨਹੀਂ ਕੀਤਾ, ਉਸਨੇ ਕਈ ਅਧਿਕਾਰੀ ਹੋਰ ਆਪਣੇ ਨਾਲ ਲਏ ਅਤੇ ਅਰਜਨਦੀਪ ਦੇ ਅੰਦਰੋਂ ਅੰਦਰੋਂ ਦਬਾਅ ਪੈਣ ਲੱਗਿਆ। ਇੱਕ ਰਾਤ ਜਦ ਪਲਕ ਤੇ ਅਰਜਨਦੀਪ ਦਰਬਾਰ ਸਾਹਿਬ ਜਾ ਰਹੇ ਸਨ ਤੇ ਉਹਨਾਂ ਦੇ ਉੱਪਰ ਹਮਲਾ ਹੋਇਆ। ਵਿਕਰਮਜੀਤ ਖੁਦ ਆਇਆ ਸੀ, ਉਸਦੇ ਹੱਥ ਵਿੱਚ ਗਨ ਸੀ। ਉਹ ਚੀਕਿਆ, ਪਲਕ ਤੂੰ ਮੇਰੀ ਸੀ, ਤੇਰਾ ਪਤੀ ਤੇਰੀ ਲਾਸ਼ ਲੈ ਕੇ ਘਰ ਜਾਵੇਗਾ। ਪਰ ਇਸ ਵਾਰੀ ਪਲਕ ਡਰੀ ਨਹੀਂ। ਉਸਨੇ ਅਰਜਨਦੀਪ ਦੇ ਹੱਥੋਂ ਰਿਵਾਲਵਰ ਲਿਆ ਤੇ ਸਿੱਧਾ ਵਿਕਰਮਜੀਤ ਦੇ ਸਾਹਮਣੇ ਆ ਗਈ। ਜ਼ਿੰਦਗੀ ਵਿੱਚ ਪਾਪ ਕਰਕੇ ਵੀ ਤੁਸੀਂ ਬਚ ਨਹੀਂ ਸਕਦੇ। ਫਾਇਰ ਹੋਇਆ ਤੇ ਵਿਕਰਮਜੀਤ ਸਿੰਘ ਹਥਿਆਰ ਛੱਡ ਕੇ ਡਿੱਗ ਪਿਆ। ਪੁਲਿਸ ਆ ਗਈ ਅਤੇ ਉਸ ਨੂੰ ਗ੍ਰਿਫਤਾਰ ਕਰ ਲਿਆ। ਉਸ ਦੇ ਸਾਰੇ ਕੀਤੇ ਅਪਰਾਧ ਉਸ ਦੇ ਸਾਹਮਣੇ ਆ ਗਏ। ਹੁਣ ਪਲਕ, ਅਰਜਨਦੀਪ ਅਤੇ ਉਹਨਾਂ ਦਾ ਪਰਿਵਾਰ ਮੁੜ ਤੋਂ ਆਮ ਜੀਵਨ ਦੇ ਵਿੱਚ ਵਾਪਸ ਆ ਗਏ। ਪਲਕ ਨੇ ਔਰਤਾਂ ਦੀ ਸੁਰੱਖਿਆ ਦੇ ਲਈ ਇੱਕ ਸੰਸਥਾ ਬਣਾਈ। ਅਰਜਨਦੀਪ ਸਿੰਘ ਜੋ ਕਿ ਐਸਪੀ ਬਣ ਗਿਆ ਤੇ ਉਸ ਦਾ ਬੇਟਾ ਉਹ ਵੀ ਵੱਡਾ ਹੋ ਗਿਆ, ਜੋ ਵੀ ਪੜ੍ਹਨ ਦੇ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਸੀ। ਰੱਬ ਨੇ ਉਹਨਾਂ ਦੀ ਇੱਜ਼ਤ ਵਧਾਈ ਤੇ ਜਿਨ੍ਹਾਂ ਨੇ ਹੌਸਲਾ ਨਹੀਂ ਛੱਡਿਆ, ਪਿੰਡ ਦੇ ਲੋਕ ਵੀ ਵਾਰੀ-ਵਾਰੀ ਇਹੀ ਗੱਲਾਂ ਕਰ ਰਹੇ ਸੀ। ਦਰਬਾਰ ਸਾਹਿਬ ਦੇ ਆਂਗਣ ਵਿੱਚ ਖੜੇ ਉਹ ਤਿੰਨੋਂ ਇੱਕ ਦੂਜੇ ਵੱਲ ਵੇਖ ਰਹੇ ਸੀ ਕਿ ਅਸਲ ਸ਼ਕਤੀ ਇਨਸਾਨ ਦੇ ਅੰਦਰ ਹੁੰਦੀ ਹੈ। ਜੋ ਇਰਾਦਾ ਪੱਕਾ ਹੋਵੇ ਤਾਂ ਤਕਦੀਰ ਵੀ ਉਹਨਾਂ ਦੇ ਅੱਗੇ ਝੁਕ ਜਾਂਦੀ ਹੈ। ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕਿੰਨੀਆਂ ਵੀ ਮੁਸੀਬਤਾਂ ਕਿਉਂ ਨਾ ਆ ਜਾਣ, ਚਾਹੇ ਕੁਝ ਵੀ ਨਾ ਹੋ ਜਾਵੇ, ਪਰ ਅਸਲ ਮੁਕਾਮ ਉਸ ਨੂੰ ਜ਼ਿੰਦਗੀ ਦੇ ਵਿੱਚ ਮਿਲ ਕੇ ਹੀ ਰਹਿੰਦਾ ਹੈ। ਵਿਕਰਮਜੀਤ ਨੂੰ ਗ੍ਰਿਫਤਾਰ ਹੋਏ ਕਈ ਮਹੀਨੇ ਹੋ ਚੁੱਕੇ ਸਨ। ਕੇਸ ਚੱਲ ਰਿਹਾ ਸੀ, ਪਰ ਕੋਰਟ ਦੇ ਵਿੱਚ ਉਸ ਦੇ ਵਕੀਲ ਹਮੇਸ਼ਾ ਨਵੀਆਂ ਚਾਲਾਂ ਖੇਡ ਰਹੇ ਸਨ। ਉਸ ਦੀ ਮਾਫੀਆ ਗਰੋਹ ਦੀਆਂ ਜੜ੍ਹਾਂ ਅਜੇ ਵੀ ਬਹੁਤ ਡੂੰਘੀਆਂ ਸਨ। ਇਹ ਮੁਕੱਦਮਾ ਲੰਮਾ ਚੱਲੇਗਾ, ਇਹ ਅਰਜਨਦੀਪ ਨੂੰ ਸਮਝ ਆ ਗਿਆ ਸੀ, ਪਰ ਇੱਕ ਵਾਰ ਉਹ ਫੈਸਲਾ ਕਰ ਚੁੱਕਾ ਸੀ ਕਿ ਉਹ ਹਾਰ ਨਹੀਂ ਮੰਨੇਗਾ। ਪਲਕ ਵੀ ਹੁਣ ਔਰਤਾਂ ਦੇ ਲਈ ਆਵਾਜ਼ ਬਣ ਚੁੱਕੀ ਸੀ। ਦਿੱਲੀ ਦੇ ਕਨਾਟ ਪਲੇਸ ਤੋਂ ਲੈ ਕੇ ਅੰਮ੍ਰਿਤਸਰ ਦੀਆਂ ਗਲੀਆਂ ਤੱਕ ਉਸ ਦੇ ਹੌਸਲੇ ਦੀ ਗੂੰਜ ਸੀ। ਮੈਂ ਉਹ ਆਖਰੀ ਚੀਕ ਹਾਂ ਜੋ ਔਰਤਾਂ ਨੂੰ ਇਨਸਾਫ ਮਿਲਣ ਤੱਕ ਸੁਣਾਈ ਦਿੰਦੀ ਰਹਿੰਦੀ ਹੈ। ਇਹ ਉਸ ਦੀ ਆਵਾਜ਼ ਬਣ ਚੁੱਕੀ ਸੀ। ਅਰਜਨਦੀਪ ਦਾ ਭਰਾ, ਜੋ ਕਿ ਹੁਣ ਇੱਕ ਵਾਪਸ ਆ ਚੁੱਕਿਆ ਸੀ, ਜੋ ਹੁਣ ਪਰਿਵਾਰ ਦਾ ਹੌਸਲਾ ਵਧਾ ਰਿਹਾ ਸੀ। ਅਰਜਨਦੀਪ ਉਸ ਦਾ ਭਰਾ, ਜੋ ਕਿ ਉਸ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਖੜਦਾ ਸੀ, ਉਸ ਨੇ ਵੀ ਕਿਹਾ ਕਿ ਮੈਂ ਤੁਹਾਡੇ ਨਾਲ ਹੋਏ ਹਰ ਇੱਕ ਗਲਤ ਕੰਮ ਦਾ ਮੈਂ ਬਦਲਾ ਲਵਾਂਗਾ। ਉਸ ਨੇ ਇਹ ਕਿਹਾ ਕਿ ਵਿਕਰਮਜੀਤ ਬੇਸ਼ੱਕ ਹੁਣ ਜੇਲ੍ਹ ਦੇ ਵਿੱਚ ਬੰਦ ਹੈ, ਪਰ ਉਸ ਦੇ ਨਾਲ ਹੋਰ ਵੀ ਮਾਫੀਆ ਗਰੋਹ ਜੋ ਕਿ ਉਸ ਦੇ ਨਾਲ ਬੈਕ ਤੇ ਕੰਮ ਕਰ ਰਿਹਾ ਹੈ, ਉਸ ਨੂੰ ਵੀ ਆਪਾਂ ਫੜਨਾ ਹੈ ਅਤੇ ਕੱਲੇ ਕੱਲੇ ਨੂੰ ਆਪਾਂ ਸਜ਼ਾ ਦਿਵਾਉਣੀ ਹੈ। ਵਿਕਰਮਜੀਤ ਨੂੰ ਜਦ ਇਹ ਪਤਾ ਚੱਲਿਆ ਕਿ ਉਹ ਅੰਦਰੋਂ ਹਾਰ ਰਿਹਾ ਹੈ, ਉਸ ਨੇ ਇੱਕ ਆਖਰੀ ਚਾਲ ਚੱਲੀ। ਉਸ ਨੇ ਜੇਲ੍ਹ ਦੇ ਵਿੱਚੋਂ ਇੱਕ ਗੁਪਤ ਸੰਦੇਸ਼ ਭੇਜਿਆ, ਇੱਕ ਹਮਲਾ ਕਰਾਉਣ ਦੀ ਯੋਜਨਾ ਬਣਾਈ ਤੇ ਨਿਸ਼ਾਨਾ ਸੀ ਪਲਕ ਦੀ ਸੰਸਥਾ। ਉਸੇ ਦਿਨ ਅਰਜਨਦੀਪ ਡਿਊਟੀ ਤੋਂ ਦੂਰ ਸੀ, ਪਰ ਪਲਕ ਦੇ ਸਾਥੀ ਹਮੇਸ਼ਾ ਹੁਸ਼ਿਆਰ ਰਹਿੰਦੇ ਤੇ ਉਸ ਦੀ ਸੰਸਥਾ ਦੇ ਕੋਲ ਬੰਬ ਲਗਾਇਆ ਗਿਆ। ਇੱਕ ਚੋਖਾ ਗੁਰਦੇਵ ਨਾਂ ਦਾ ਜਵਾਨ ਬਚਾਉਂਦੇ ਹੋਏ ਸ਼ਹੀਦ ਹੋ ਗਿਆ। ਉਸ ਦੀ ਲਾਸ਼ ਨੂੰ ਦੇਖ ਕੇ ਪਲਕ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਉਹ ਡਰੀ ਨਹੀਂ। ਉਸ ਨੇ ਮਾਈਕ ਫੜਿਆ ਤੇ ਲੋਕਾਂ ਦੇ ਸਾਹਮਣੇ ਆਈ ਅਤੇ ਕਹਿਣ ਲੱਗੀ, ਮੈਂ ਮੁੜ ਆਈ ਹਾਂ, ਮੈਂ ਮੁੜ ਲੜਾਂਗੀ, ਇਹ ਲੜਾਈ ਹੁਣ ਸਾਡੀ ਹੈ। ਅਰਜਨਦੀਪ ਨੂੰ ਹੁਣ ਐਸਪੀ ਦਾ ਚਾਰਜ ਮਿਲ ਗਿਆ ਸੀ। ਦਿੱਲੀ ਤੋਂ ਚੰਡੀਗੜ੍ਹ ਆਏ ਆਦੇਸ਼ਾਂ ਵਿੱਚ ਲਿਖਿਆ ਸੀ, ਇਹੀ ਅਫਸਰ ਸਿਰਫ ਆਪਣਾ ਫਰਜ਼ ਨਹੀਂ, ਪੰਜਾਬ ਦੀ ਆਤਮਾ ਵੀ ਬਚਾ ਸਕਦਾ ਹੈ। ਉਹ ਹੁਣ ਨਵਾਂ ਜਨਮ ਲੈ ਚੁੱਕਿਆ ਸੀ। ਉਸ ਦੀ ਪੋਸਟਿੰਗ ਇੱਕ ਖਤਰਨਾਕ ਬਾਰਡਰ ਇਲਾਕੇ ਵਿੱਚ ਲਗਾ ਦਿੱਤੀ ਸੀ, ਜਿੱਥੇ ਡਰੱਗ ਮਾਫੀਆ ਦੀ ਜੜ ਬਹੁਤ ਹੀ ਜ਼ਿਆਦਾ ਡੂੰਘੀ ਸੀ। ਪਲਕ ਨੇ ਉਸ ਨੂੰ ਰੋਕਣਾ ਚਾਹਿਆ, ਪਰ ਅਰਜਨਦੀਪ ਨੇ ਕਿਹਾ, ਮੈਂ ਸਾਡੀ ਧਰਤੀ ਨੂੰ ਇਹ ਜ਼ਹਿਰ ਨਹੀਂ ਖਾਣ ਦੇਣਾ। ਜਿਵੇਂ ਮੈਂ ਤੇਰਾ ਬਚਾਅ ਕੀਤਾ ਹੈ, ਹੁਣ ਲੋਕਾਂ ਦਾ ਵੀ, ਬੱਚਿਆਂ ਦਾ ਵੀ ਮੈਂ ਬਚਾਅ ਕਰਾਂਗਾ ਤੇ ਲੋਕਾਂ ਦੇ ਲਈ ਮੈਂ ਲੜਾਂਗਾ। ਇੱਕ ਰਾਤ ਬਾਰਡਰ ਨੇੜੇ ਉਸਦੇ ਦਫ਼ਤਰ 'ਚ ਖਬਰ ਆਈ ਕਿ ਵਿਕਰਮਜੀਤ ਦੀ ਫਾਈਨਲ ਪਾਰਟੀ ਨਸ਼ੇ ਦੀ ਵੱਡੀ ਡੀਲ ਕਰਨ ਆਈ ਹੈ। ਆਦੇਸ਼ ਦਿੱਤੇ ਗਏ, ਪੂਰੀ ਫੋਰਸ ਨਾਲ ਘੇਰਾ ਪਾਇਆ ਗਿਆ। ਆਤਿਸ਼ਬਾਜ਼ੀ, ਗੋਲੀਆਂ, ਬੁਲਟ ਪ੍ਰੂਫ ਜੈਕਟਾਂ ਵਿੱਚ ਲੱਗਦੀਆਂ ਲਾਈਨਾਂ ਅਤੇ ਸਭ ਕੁਝ ਇੱਕ ਜੰਗ ਵਰਗਾ ਸੀ। ਆਖਰਕਾਰ ਉਸਦੇ ਲੋਕ ਡਿੱਗ ਪਏ। ਵਿਕਰਮਜੀਤ ਦੇ ਕਮਰ 'ਚ ਗੋਲੀ ਲੱਗੀ। ਉਹ ਹੱਸਦਾ ਹੋਇਆ ਅਰਜਨਦੀਪ ਨੂੰ ਵੇਖ ਕੇ ਆਖਰੀ ਵਾਰ ਕਹਿੰਦਾ ਹੈ, ਤੂੰ ਜਿੱਤ ਗਿਆ, ਪਰ ਮੈਂ ਹਮੇਸ਼ਾ ਤੇਰੀ ਜ਼ਿੰਦਗੀ ਦਾ ਸਾਇਆ ਰਹਾਂਗਾ। ਉਹ ਡਿੱਗ ਗਿਆ। ਉਸ ਦੀ ਆਖਰੀ ਸਾਹਾਂ 'ਚ ਇੱਕ ਕਾਲੀ ਦੁਨੀਆ ਦਾ ਅੰਤ ਕਰਦਾ। ਕਈ ਮਹੀਨੇ ਬਾਅਦ ਪਲਕ, ਅਰਜਨਦੀਪ ਅਤੇ ਅਮਨਦੀਪ ਸਾਰਿਆਂ ਨੇ ਦਰਬਾਰ ਸਾਹਿਬ ਮੱਥਾ ਟੇਕਿਆ ਤੇ ਉਹਨਾਂ ਨਾਲ ਇੱਕ ਕੁੜੀ ਵੀ ਸੀ, ਜੋ ਸੀ ਸਿਮਰਨ, ਜੋ ਸੀ ਪਲਕ ਅਤੇ ਅਰਜੁਨ ਦੀ ਧੀ। ਹੁਣ ਉਹਨਾਂ ਦਾ ਇੱਕ ਸੁਖੀ ਪਰਿਵਾਰ ਜੋ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਆਇਆ ਅਤੇ ਗੁਰੂ ਸਾਹਿਬ ਦਾ ਕੋਟਨ ਕੋਟ ਸ਼ੁਕਰਾਨਾ ਕੀਤਾ। ਜਿਵੇਂ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਨਤਮਸਤਕ ਹੋ ਕੇ ਬਾਹਰ ਆਉਂਦੇ ਨੇ ਤੇ ਉਹਨਾਂ ਦਾ ਇੱਕ ਇਮਾਨਦਾਰ ਪੁਲਿਸ ਅਫਸਰ ਇੱਕ ਚਿੱਠੀ ਲੈ ਕੇ ਉਹਨਾਂ ਦੇ ਸਾਹਮਣੇ ਆਉਂਦਾ ਹੈ। ਉਹ ਚਿੱਠੀ ਮਿਲਦੀ ਹੈ ਵਿਕਰਮਜੀਤ ਦੇ ਕੋਲੋਂ ਤੇ ਚਿੱਠੀ ਅੱਜ ਤੋਂ ਪੰਦਰਾਂ ਸਾਲ ਪੁਰਾਣੀ। ਉਸ ਚਿੱਠੀ ਦੇ ਵਿੱਚ ਨਾਮ ਲਿਖਿਆ ਸੀ ਜਗਤਾਰ ਸਿੰਘ ਦਾ। ਜਗਤਾਰ ਸਿੰਘ ਦਾ ਜਿਵੇਂ ਹੀ ਨਾਮ ਉਸ ਚਿੱਠੀ ਦੇ ਵਿੱਚ ਲਿਖਿਆ ਕਿ ਜਗਤਾਰ ਸਿੰਘ ਖੁਦ ਉਸ ਨੂੰ ਪੈਸੇ ਦਿੰਦਾ ਸੀ ਇਹ ਸਭ ਕੁਝ ਕਰਨ ਦੇ ਲਈ। ਤਾਂ ਵਿਕਰਮਜੀਤ ਸਿੰਘ ਤੇ ਜਗਤਾਰ ਸਿੰਘ ਦੋਨੋਂ ਮਿਲੇ ਹੋਏ ਸੀ। ਹੁਣ ਇਹ ਸਭ ਕੁਝ ਦੇਖ ਕੇ ਅਰਜਨਦੀਪ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਕਿ ਇਹ ਸਭ ਕੁਝ ਕਿਵੇਂ ਹੋ ਸਕਦਾ ਹੈ। ਹੁਣ ਤੁਸੀਂ ਵੀ ਸੋਚਦੇ ਹੋਵੋਗੇ ਕਿ ਇਹ ਜਗਤਾਰ ਸਿੰਘ ਕੌਣ ਹੈ। ਜਗਤਾਰ ਸਿੰਘ ਸੀ ਅਰਜਨਦੀਪ ਸਿੰਘ ਦਾ ਪਿਤਾ। ਆਖਿਰਕਾਰ ਅਰਜਨਦੀਪ ਸਿੰਘ ਦਾ ਪਿਤਾ ਐਡੀ ਵੱਡੀ ਕੋਝੀ ਹਰਕਤ ਕਿਵੇਂ ਕਰ ਰਿਹਾ ਸੀ? ਹੁਣ ਦੱਸ ਦਈਏ ਕਿ ਇਨਸਾਨ ਜਦੋਂ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ, ਜਦੋਂ ਆਪਣੀ ਨੀਅਤ ਦੇ ਵਿੱਚ ਖੋਟ ਆ ਜਾਵੇ ਤਾਂ ਉਹ ਗੰਦੀ ਤੋਂ ਗੰਦੀ ਚਾਲ ਚੱਲਦਾ ਹੈ। ਪਰ ਅਰਜਨਦੀਪ ਨੂੰ ਇੱਥੇ ਸਮਝ ਨਹੀਂ ਆ ਰਿਹਾ ਸੀ ਕਿ ਮੇਰਾ ਆਪਣਾ ਹੀ ਪਿਤਾ ਮੇਰੀ ਹੀ ਪਤਨੀ ਦੇ ਨਾਲ ਐਡੀ ਵੱਡੀ ਸਾਜ਼ਿਸ਼, ਐਡੀ ਵੱਡੀ ਚਾਲ ਕਿਵੇਂ ਖੇਡ ਸਕਦਾ ਹੈ। ਇੱਕ ਪਲ ਤਾਂ ਉਸ ਨੂੰ ਯਕੀਨ ਨਹੀਂ ਆਇਆ। ਫਿਰ ਉਸਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਬਿਲਡਿੰਗ ਦੇ ਵੱਲ ਤੱਕਿਆ ਤੇ ਬਿਲਡਿੰਗ ਦੇ ਵੱਲ ਤੱਕ ਕੇ ਉਸਨੇ ਗੁਰੂ ਸਾਹਿਬ ਦੇ ਸਾਹਮਣੇ ਅਰਦਾਸ ਬੇਨਤੀ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ, ਤੂੰ ਹੀ ਹੈ ਜੋ ਹਮੇਸ਼ਾ ਸਾਡੀਆਂ ਅੱਖਾਂ ਖੋਲਦਾ ਹੈ। ਤੇਰੇ ਦਰਬਾਰ ਤੇ ਮੈਂ ਮੱਥਾ ਟੇਕਣ ਦੇ ਲਈ ਆਇਆ ਸੀ ਤਾਂ ਮੈਨੂੰ ਮੇਰੀ ਪਤਨੀ ਮਿਲੀ। ਉਸ ਤੋਂ ਬਾਅਦ ਪਤਨੀ ਦੇ ਮਿਲਣ ਤੋਂ ਬਾਅਦ ਮੇਰਾ ਪੁੱਤਰ ਮੈਨੂੰ ਦਿੱਲੀ ਦੇ ਇੱਕ ਗਰੋਹ ਦੇ ਵਿੱਚ ਮਿਲਿਆ। ਪਰ ਅੱਜ ਮੈਂ ਆਪਣੇ ਪੂਰੇ ਪਰਿਵਾਰ ਦੇ ਨਾਲ ਜਦੋਂ ਇਸ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਆਇਆ ਹਾਂ ਤਾਂ ਇੱਕ ਹੋਰ ਰਾਜ ਖੋਲਿਆ ਹੈ। ਉਹ ਰਾਜ ਇਹ ਹੈ ਕਿ ਮੇਰੇ ਪਿਤਾ ਜਗਤਾਰ ਸਿੰਘ, ਉਸਨੇ ਐਡੀ ਵੱਡੀ ਕੋਝੀ ਸਾਜ਼ਿਸ਼ ਕਿਉਂ ਰਚੀ ਕਿ ਵਿਕਰਮਜੀਤ ਸਿੰਘ ਨਾਂ ਦੇ ਇੱਕ ਬੰਦੇ ਨੂੰ ਜੋ ਕਿ ਉਹ ਪੈਸੇ ਦਿੰਦਾ ਰਿਹਾ ਕਿ ਉਸੇ ਨੇ ਹੀ ਮੇਰੀ ਪਤਨੀ ਨੂੰ ਅਗਵਾ ਕਰਵਾਇਆ। ਐਡੀ ਵੱਡੀ ਸਾਜ਼ਿਸ਼ ਆਖਰਕਾਰ ਮੇਰਾ ਪਿਤਾ ਕਿਉਂ ਕਰ ਰਿਹਾ ਸੀ? ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਨਤਮਸਤਕ ਹੋ ਕੇ ਵਾਪਸ ਆਪਣੇ ਘਰ ਦੇ ਵਿੱਚ ਆਉਂਦਾ ਹੈ ਤਾਂ ਉਸ ਦਾ ਪਿਤਾ ਵਿਹੜੇ ਦੇ ਵਿੱਚ ਬੈਠਾ ਹੁੰਦਾ ਹੈ। ਅਰਜਨਦੀਪ ਸਿੰਘ ਆਪਣੇ ਪਿਤਾ ਦੇ ਸਾਹਮਣੇ ਉਹ ਚਿੱਠੀ ਸੁੱਟਦਾ ਹੈ ਤੇ ਆਪਣੇ ਪਿਤਾ ਨੂੰ ਕਹਿੰਦਾ ਹੈ ਕਿ ਪਿਤਾ ਜੀ, ਸਭ ਤੋਂ ਪਹਿਲਾਂ ਤੁਸੀਂ ਇਸ ਚਿੱਠੀ ਨੂੰ ਪੜ੍ਹੋ, ਇਸ ਚਿੱਠੀ ਦੇ ਵਿੱਚ ਕੀ ਲਿਖਿਆ ਹੈ। ਉਹ ਚਿੱਠੀ ਨੂੰ ਖੋਲ੍ਹ ਕੇ ਜਦੋਂ ਉਸ ਦਾ ਪਿਤਾ ਕੱਲੇ-ਕੱਲੇ ਅੱਖਰ ਨੂੰ ਪੜ੍ਹਦਾ ਹੈ ਤਾਂ ਉਹ ਲਿਖਾਈ ਵੀ ਉਸ ਦੇ ਪਿਤਾ ਜਗਤਾਰ ਸਿੰਘ ਦੀ ਸੀ, ਤਾਂ ਉਸ ਦੇ ਹੱਥ ਕੰਬਣ ਲੱਗ ਜਾਂਦੇ ਨੇ ਅਤੇ ਉਹ ਜ਼ਮੀਨ ਦੇ ਉੱਪਰ ਡਿੱਗ ਪੈਂਦਾ ਹੈ। ਜ਼ਮੀਨ ਦੇ ਉੱਪਰ ਡਿੱਗ ਕੇ ਇਹ ਕਹਿੰਦਾ ਹੈ ਕਿ ਪੁੱਤਰ, ਮੈਨੂੰ ਮਾਫ ਕਰ ਦਿਓ, ਕਿਉਂਕਿ ਮੈਂ ਸਮਾਜ ਰੂੜੀਵਾਦ, ਜਾਤੀਵਾਦ ਦੇ ਵਿੱਚ ਫਸ ਗਿਆ ਸੀ, ਕਿਉਂਕਿ ਮੈਂ ਨਹੀਂ ਸੀ ਚਾਹੁੰਦਾ ਕਿ ਪਲਕ ਦੇ ਨਾਲ ਤੇਰਾ ਵਿਆਹ ਹੋਵੇ, ਕਿਉਂਕਿ ਆਪਣੀ ਜਾਤ ਕੁਝ ਹੋਰ ਸੀ ਅਤੇ ਪਲਕ ਦੀ ਜਾਤ ਕੁਝ ਹੋਰ ਸੀ, ਐਸੇ ਕਰਕੇ ਮੈਨੂੰ ਇਹ ਚਾਲ ਖੇਡਣੀ ਪਈ। ਪਰ ਉਸ ਤੋਂ ਬਾਅਦ ਅਰਜਨਦੀਪ ਸਿੰਘ ਇਹ ਕਹਿਣ ਲੱਗਿਆ ਕਿ ਪਿਤਾ ਜੀ, ਜੇਕਰ ਤੁਸੀਂ ਚਾਲ ਖੇਡਣੀ ਸੀ ਤਾਂ ਤੁਸੀਂ ਘੱਟੋ ਘੱਟ ਕਿਸੇ ਦੀ ਜ਼ਿੰਦਗੀ ਤਾਂ ਨਾ ਬਰਬਾਦ ਕਰਦੇ। ਤੁਹਾਨੂੰ ਪਤਾ ਹੈ ਤੁਹਾਡੀ ਇੱਕ ਕੋਝੀ ਸਾਜ਼ਿਸ਼ ਦੇ ਕਰਕੇ ਕਿੰਨੇ ਸਾਡੇ ਪਰਿਵਾਰ ਤਬਾਹ ਹੋਏ ਨੇ। ਮੇਰੀ ਪਤਨੀ ਮੈਥੋਂ ਦੂਰ ਰਹੀ, ਉਹ ਗਲਤ ਗਿਰੋਹ ਦੇ ਹੱਥ ਚੜ੍ਹ ਗਈ। ਮੇਰਾ ਬੱਚਾ ਜੋ ਕਿ ਬਾਰਾਂ ਸਾਲ ਤੱਕ ਅਨਾਥ ਆਸ਼ਰਮ ਦੇ ਪਲਿਆ, ਹੁਣ ਤੁਹਾਨੂੰ ਇਸ ਕੀਤੀ ਹੋਈ ਸਜ਼ਾ ਦੀ ਮਾਫੀ ਤਾਂ ਰੱਬ ਵੀ ਨਹੀਂ ਦੇ ਸਕਦਾ। ਉਸ ਤੋਂ ਬਾਅਦ ਉਸ ਦਾ ਪਿਤਾ ਉਸ ਦੇ ਸਾਹਮਣੇ ਗਿੜਗਿੜਾ ਰਿਹਾ ਸੀ ਅਤੇ ਕਹਿ ਰਿਹਾ ਸੀ ਕਿ ਪੁੱਤਰ, ਮੈਨੂੰ ਮਾਫ ਕਰ ਦੇ। ਤਾਂ ਅਰਜਨਦੀਪ ਸਿੰਘ ਕਹਿਣ ਲੱਗਿਆ ਕਿ ਪਾਪਾ, ਮੈਂ ਮੰਨਦਾ ਹਾਂ ਕਿ ਤੁਸੀਂ ਮੇਰੇ ਲਈ ਬਹੁਤ ਸੰਘਰਸ਼ ਕੀਤਾ, ਮੈਨੂੰ ਇਸ ਮੁਕਾਮ ਤੇ ਉੱਪਰ ਪਹੁੰਚਾਇਆ, ਪਰ ਤੁਹਾਡੇ ਮਨ ਦੇ ਵਿੱਚ ਇੱਕ ਐਸਾ ਕੋਝਾ ਸ਼ੈਤਾਨ ਵਸਿਆ ਹੋਇਆ ਹੈ ਜਿਸ ਦੇ ਚੱਲਦੇ ਤੁਸੀਂ ਐਡਾ ਵੱਡਾ ਗੁਨਾਹ ਕਰ ਬੈਠੇ। ਉਸ ਕੀਤੇ ਹੋਏ ਗੁਨਾਹ ਦੀ ਸਜ਼ਾ ਤੁਹਾਨੂੰ ਸ਼ਾਇਦ ਰੱਬ ਵੀ ਮਾਫ ਨਾ ਕਰੇ। ਤਾਂ ਦੋਸਤੋ, ਤੁਹਾਡੀ ਇਸ video ਦੇ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਜਰੂਰ ਦੱਸਿਓ। ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।